ਤੁਸੀਂ ਆ ਬੜੇ ਸੋਹਣੇ ਫੁੱਲ ਫੜੇ ਹੋਏ ਆ ਨਾ। ਇਹ ਮੇਰੇ ਲਈ ਥੋੜ੍ਹੀ ਹੈ, ਇਹ ਤਾਂ ਤੁਹਾਡੇ ਲਈ ਹੈ।
ਅਸੀਂ ਤੁਹਾਡੇ ਲਈ ਫੜੇ ਆ।
ਅੱਛਾ।
Yes sir.
ਇਹ ਤੁਹਾਡਾ ਨਾ ਐਤਕੀਂ ਰਿਜ਼ਲਟ ਵਧੀਆ ਆਇਆ, ਇਸ ਕਰਕੇ ਸਾਰੇ ਫੁੱਲ ਤੁਹਾਡੇ ਲਈ ਨੇ, ਠੀਕ ਹੈ?
ਇਹ ਸਾਰੀਆਂ ਕੈਚ ਕਰਾ ਦੀਆਂ।
ਇਹ ਹੁਣ ਤੁਸੀਂ ਫੜੋਗੇ, ਆ ਲਓ।
ਇਹ ਤੁਹਾਡੀਆਂ ਹੀ ਨੇ, ਠੀਕ ਹੈ।
ਫਿਰ ਵੱਡੇ ਹੋ ਕੇ ਪੜ੍ਹ ਕੇ ਕੀ ਬਣਨਾ ਹੈ? ਤੁਸੀਂ ਦੱਸੋ। IPS officer, very good.
School ਹੈ ਜੀ, ਜਿਨ੍ਹਾਂ ਦੇ ਵਿੱਚ ਸਮਰਪਿਤ ਕੀਤਾ ਗਿਆ ਕੰਮ ਜਿਹੜਾ ਕਰ ਚੁੱਕੇ ਹਾਂ। ਸੋ ਬਹੁਤ ਵੱਡਾ ਉਤਸ਼ਾਹ ਹੈ ਸਾਡੇ ਅਧਿਆਪਕਾਂ 'ਚ, ਮਾਪਿਆਂ ਦੇ ਵਿੱਚ, ਔਰ ਬਹੁਤ ਵਧੀਆ ਸਰਕਾਰੀ ਸਕੂਲਾਂ ਦੇ ਰਿਜ਼ਲਟ ਆਏ। ਮੈਂ ਮੁਬਾਰਕਬਾਦ ਦਿੰਦਾ ਅਧਿਆਪਕਾਂ ਨੂੰ ਵੀ ਔਰ ਉਹਨਾਂ ਮਾਪਿਆਂ ਨੂੰ ਜਿਨ੍ਹਾਂ ਦੇ ਕਾਬਲ ਬੱਚਿਆਂ ਨੇ ਪੰਜਾਬ ਦਾ ਵਿੱਚ ਆਪਣਾ ਮੱਲਾਂ ਮਾਰੀਆਂ। ਪੰਜਾਬ ਲੈਵਲ ਤੇ ਸਾਡੇ ਫਿਰੋਜ਼ਪੁਰ ਜ਼ਿਲ੍ਹੇ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਆ ਔਰ ਮੈਂ ਪੂਰੇ ਜ਼ਿਲ੍ਹੇ ਨੂੰ ਮੁਬਾਰਕਬਾਦ ਦਿੰਦਾ ਔਰ ਮੇਰੇ ਆਪਣੇ ਹਲਕੇ ਦੇ ਵਿੱਚ ਵੀ ਬਹੁਤ ਵਧੀਆ ਬੱਚਿਆਂ ਦੀ ਅਚੀਵਮੈਂਟ ਆ। ਸੋ ਬਹੁਤ ਬਹੁਤ ਵਧਾਈ ਦਿੰਦਾ ਮਾਪਿਆਂ ਨੂੰ ਵੀ ਔਰ ਬੱਚਿਆਂ ਨੂੰ ਵੀ ਔਰ ਟੀਚਰਸ ਨੂੰ।